ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇੱਕ ਚਰਚਾ ਚੱਲਦੀ ਹੈ ਇੱਕ ਸਲਾਹ ਦਿੱਤੀ ਜਾਂਦੀ ਆ ਸਿਆਣੇ ਲੋਕ ਇਸ ਗੱਲ ਦੀ ਸਲਾਹ ਦਿੰਦੇ ਆ ਕਿ 84 ਨੂੰ ਭੁੱਲ ਜਾਓਏ ਕਿਵੇਂ ਭੁੱਲਿਆ ਜਾ ਸਕਦਾ 84 ਇੱਕ ਐਸਾ ਜ਼ਖਮ ਹੈ ਜਿਹੜਾ ਕਿ ਰਿਸਣੋਂ ਬੰਦ ਹੀ ਨਹੀਂ ਹੁੰਦਾ ਇਹ ਸਾਡੀ ਸਾਡੀ ਜਹਨੀयत ਦੇ ਉੱਤੇ ਇੱਕ ਜ਼ਖਮ ਹੋ ਗਿਆ ਜਿਹੜਾ ਕਿ ਸਦੀਆਂ ਤੱਕ ਹੀ ਰਹੇਗਾ ਉਹਦਾ ਕਾਰਨ ਹੈ ਉਹਦੇ ਕਾਰਨ ਦੀ ਜਿਹੜੀ ਜੇ ਤੁਸੀਂ ਅੱਜ ਦੇਖਣਾ ਚਾਹੁੰਦੇ ਹੋ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀ ਨਵੀਂ ਪੀੜ੍ਹੀ ਅੱਜ ਉਸ ਸਮੇਂ ਦੀ ਦੀ ਉਸ ਮੰਜ਼ਰ ਦੇ ਬਾਰੇ ਘਟ ਜਾਣਦੀ ਆ ਉਸ ਗੱਲ ਦੀ ਗਵਾਹ ਇੱਥੇ ਪਾਲਕੀ ਆ ਇਸ ਪਾਲਕੀ ਦੀ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਹਾਲਾਤ ਹੋਏਗਾ ਇਸੇ ਤਰ੍ਹਾਂ ਦੇ ਹਾਲਾਤ ਦਰਬਾਰ ਸਾਹਿਬ ਦੇ ਸਾਰੇ ਚਾਰੇ ਕੋਨਿਆਂ ਤੇ ਸੀ ਇਸੇ ਤਰ੍ਹਾਂ ਦੇ ਹਾਲਾਤ ਨਾਲ ਦੀ ਜਿਹੜੀ ਆ ਸਾਡੀ ਜਿਹੜੀ ਸਰਾਮਾ ਤੇ ਸੀ ਨਾਲ ਕਰਨ ਵਾਸਤੇ ਸੀ ਸਾਡੇ ਬੁੰਗਿਆਂ ਤੇ ਸੀ ਉਥੋਂ ਦੀ ਟੈਂਕੀ ਤੇ ਸੀ ਘੈਂਟਾ ਕਰਦੇ ਸੀ ਆਲੇ ਦੁਆਲੇ ਦੇ ਇਸੇ ਤਰ੍ਹਾਂ ਦੇ ਸਾਡੇ ਕੋਲੇ ਇੱਕ ਮੂਹ ਬੋਲਦੀ ਉਸ ਸਮੇਂ ਦੀ ਜਿਹੜੀ ਜਾਗਦੀ ਤਸਵੀਰ ਖੜੀ ਆ ਤੁਸੀਂ ਦੇਖੋ ਕਿਵੇਂ ਪਿੱਲਰ ਉੱਡ ਗਏ ਨੇ ਇਹਦਾ ਜਿਹੜਾ ਥੰਮਲਾ ਉਡਾ ਦਿੱਤਾ ਗਿਆ ਨੇ ਤੁਸੀਂ ਇੱਕ ਗੋਲੀ ਤਾਂ ਨਹੀਂ ਇੱਥੇ ਵੱਡੇ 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 ਬਰਸ ਚੱਲੇ ਇੱਥੇ ਟੈਂਕ ਤੋਪ ਦੇ ਗੋਲੇ ਚੱਲੇ ਉਹਨਾਂ ਦੀ ਧਮਕ ਤੇ ਗੂੰਜ ਅੱਜ ਵੀ ਸਾਡੇ ਵਿੱਚ ਘਾਰ ਹੈ ਉਹ ਸਮੇਂ ਨੇ ਹੱਥੇ ਜਿਹੜੇ ਸਿੱਖ ਸੀ ਉਹ ਮਾਰ ਦਿੱਤੇ ਗਏ ਔਰਤਾਂ ਛੋਟੇ ਛੋਟੇ ਬੱਚੇ ਦੁੱਧ ਪੀਂਦੇ ਉਹ ਗੋਲੀਆਂ ਨਾਲ ਉਡਾ ਦਿੱਤੇ ਗਏ ਐਡਾ ਬਾੜਾ ਮੰਦਰ ਸੀ ਸਾਰੀ ਪ੍ਰਕਾਰਾਂ ਜਿੱਥੇ ਅਸੀਂ ਮਸਤਕ ਨੂੰ ਤੋੜ ਮੱਥੇ ਤੇ ਲਾਉਣੇ ਆ ਉਹ ਉਹ ਜਿਹੜੀ ਕਿ ਲਾਸ਼ਾਂ ਨਾਲ ਭਿਛੀ ਭਿਛੀ ਜਿਹੜਾ ਇਸ ਇਹ ਇਹ ਦਰਸ਼ਨ ਇਸ਼ਨਾਨ ਵਾਲਾ ਸਰੋਵਰ ਆ ਉਹ ਲਾਲ ਹੋ ਗਿਆ ਸੀ ਤੇ ਇਸ ਗੱਲ ਨੂੰ ਕਿਵੇਂ ਭੁੱਲਿਆ ਜਾ ਸਕਦਾ ਸੋ ਇਹ ਇਸ ਗੱਲ ਦੀ ਜਿਹੜੀ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ ਉਹ ਉਹ ਸਿੱਖਾਂ ਦੇ ਇਤਿਹਾਸ ਨੂੰ ਨਹੀਂ ਸਮਝਦੇ ਸਿੱਖਾਂ ਦੀ ਮਾਨਸਿਕਤਾ ਨੂੰ ਨਹੀਂ ਸਮਝਦੇ ਜੋ ਅਕਾਲ ਤਖਤ ਸਾਹਿਬ ਦਾ ਹਾਲਾਤ ਹੋਇਆ ਤੁਸੀਂ ਦੇਖਿਆ ਕਿ ਅਕਾਲ ਤਖਤ ਸਾਹਿਬ ਦੇ ਉਦੋਂ ਹਾਲਾਤ ਕੀ ਸੀ ਜਿਹੜੇ ਗੁਰਧਾਮ ਨੇ ਸਿੱਖਾਂ ਲਈ ਜਾਨ ਤੋਂ ਪਿਆਰੇ ਨੇ ਬਾਬਾ ਦੀਪ ਸਿੰਘ ਨੇ ਤੜੀ ਤੇ ਸਿਰ ਰਾਕੇ ਉਹੇ ਤਰ ਤਰ ਕੇ ਕੈਮ ਰੱਖਣ ਲਈ ਗੱਲ ਕੀਤੀ ਬਾਬਾ ਗੁਰਬਖਸ਼ ਸਿੰਘ ਜਿਹਨੇ ਲੜਾਈ ਲੜੀ ਸਤਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਵਾਲਾ ਨੂੰ ਅੱਤਵਾਦੀ ਵੱਖਵਾਦੀ ਬਹੁਤ ਸਾਰੇ ਨਾਂ ਦਿੱਤੇ ਜਾਂਦੇ ਆ ਕਿਉਂ ਨਹੀਂ ਸਿੱਖ ਆਪਦੇ ਧਰਮ ਤੇ ਹਮਲੇ ਦੇ ਖਿਲਾਫ ਲੜਨਗੇ ਲੜਨਾ ਚਾਹੀਦਾ ਸਿੱਖ ਜਿਹੜਾ ਵਾ ਗੁਰੂ ਦੇ ਲਈ ਤੇ ਆਪਣੇ ਧਾਰਮਿਕ ਸਥਾਨਾਂ ਲਈ ਆਪਣੀ ਜਾਨ ਪਰਿਵਾਰ ਕਰ ਦਿੰਦਾ ਇਸ ਗੱਲ ਨੂੰ ਇਸ ਮਾਮਲੇ ਨੂੰ ਸਿੱਖਾਂ ਦੀ ਇਸ ਸਾਇਕੀ ਨੂੰ ਨਹੀਂ ਪੜਾਇਆ ਜਾਂਦਾ ਉਹਨਾਂ ਦੇ ਜ਼ਖਮਾਂ ਤੇ ਰੋਜ਼ ਜਿਵੇਂ ਕਹਿੰਦੇ ਹੁੰਦੇ ਆ ਨੂਨ ਚਰਕਲ ਦੀ ਗੱਲ ਕੀਤੀ ਜਾਂਦੀ ਆ ਇਹ ਹਿੰਦੁਸਤਾਨ ਨੂੰ ਯਾਦ ਕਰਾਇਆ ਹਿੰਦੁਸਤਾਨ ਨੂੰ ਯਾਦ ਰੱਖਿਆ ਕਿਉਂ ਭੁੱਖੇ ਢੇਡ ਹਿੰਦੁਸਤਾਨ ਦਾ ਢੱਡ ਭੜਿਆ ਪਰ ਸਿੱਖਾਂ ਲਈ ਕੀ ਆ ਸਿੱਖਾਂ ਲਈ ਇੱਕ ਵਿਤ ਕਰਾਵਾ ਚਾਹੇ ਬੰਦੀ ਸਿੰਘ ਆ ਚਾਹੇ ਕੋਈ ਨੌਜਵਾਨ ਆ ਚਾਹੇ ਕੋਈ ਹੋਰ ਆ ਸਾਡੇ ਨਾਲ ਇੱਕ ਬਹੁਤ ਵੱਡਾ ਵਿਤਕਰਾ ਹੁੰਦਾ ਤੇ ਅੱਜ ਸਾਨੂੰ ਇੱਕ ਸਵਾਲ ਦਿੰਦੇ ਨੇ ਕਿ ਤੁਸੀਂ ਇਹ ਕੁਝ ਭੁੱਲ ਜਾਓ ਭਾਵੇਂ ਕਿ ਇਸ ਤੋਂ ਬਾਅਦ ਇੱਕ ਵੱਡਾ ਦਰਖਤ ਡਿੱਗਿਆ ਉਹ ਦਰਖਤ ਡਿੱਗਣ ਤੋਂ ਬਾਅਦ ਵੀ ਸਿੱਖਾਂ ਦੇ ਬੜਾ ਵੱਡਾ ਹਮਲਾ ਹੋਇਆ ਪਰ ਇਤਿਹਾਸ ਨੇ ਆਪਣੇ ਆਪ ਨੂੰ ਸਿਰਜਿਆ ਇਹ ਗੱਲ ਮੈਂ ਕਹਿ ਦਿਆਂ ਕਿ ਇੱਥੇ ਸਵਾਲ ਕਰਦੇ ਨੇ ਲੋਕ ਕਿ ਲੱਖਾਂ ਫੌਜਾਂ ਦਾ ਟੱਕਰਾਂ ਕਿਵੇਂ ਕੀਤਾ ਗਿਆ ਇੱਥੇ ਇੱਕ ਜਜ਼ਬਾ ਲੜਿਆ ਉਥੇ ਪਹਾੜੇ ਦੇ ਸਪਾਹੀ ਸਨ ਇੰਦਰਾ ਗਾਂਧੀ ਦੇ ਇੱਥੇ ਇੱਕ ਜਜ਼ਬਾ ਸੀ ਉਸ ਜਜ਼ਬੇ ਦੀ ਮੂਹ ਮੋਲ ਦੀ ਤਸਵੀਰ ਇੱਥੇ ਹਮਲਾ ਕਰਨ ਵਾਲਾ ਜਨਰਲ ਬਰਾਡ ਬੋਲਦਾ ਕਿ ਸਾਨੂੰ ਇੰਨੀ ਆਸ ਨਹੀਂ ਸੀ ਕਿ ਸੰਤ ਜਨਰਲ ਸਿੰਘ ਮਿਡਰਾਲ ਵਾਲੇ ਦੇ ਸਾਥੀ ਸਾਨੂੰ ਏਡੇ ਵੱਡੇ ਕਹਿੰਦਾ ਮੁਕਾਬਲਾ ਦੇਣਗੀ ਤੇ ਐਡੀ ਵੱਡੀ ਕੈਜ਼ੁਐਲਟੀ ਹੋਗੀ ਫੌਜਾਂ ਦੀ ਸੋ ਇਹ ਗੱਲ ਨਿਬੜਦੀ ਇੱਥੇ ਆ ਕਿ ਸਿੱਖ ਜਿਹੜਾ ਜਜ਼ਬੇ ਨਾਲ ਲੜਦਾ ਆਪਦੇ ਗੁਰੂ ਲਈ ਆਪਦੇ ਗੁਰਤਾਂ ਲਈ ਆਪਦੇ ਸਿਧਾਂਤ ਲਈ ਲੜਦਾ ਤੇ ਜਿਹੜੀ ਮੈਂ ਇਹ ਗੱਲ ਕਹਦੇ ਆਂ ਕਿ ਭਾਵੇਂ ਸ਼ਹਾਦਤ ਪ੍ਰਾਪਤ ਕੀਤੀ ਸੰਤਾ ਨੇ ਸ਼ਹੀਦ ਭਾਈ ਅਮਰੀਕ ਸਿੰਘ ਨੇ ਬਾਬਾ ਠਾਰਾ ਸਿੰਘ ਨੇ ਜਨਰਲ ਸੁਵੇਕ ਸਿੰਘ ਦਾ ਬਹੁਤ ਵੱਡਾ ਰੋਲ ਸੀ ਪਰ ਸ਼ਹੀਦ ਹੋ ਗਏ ਪਰ ਜਿੱਤ ਉਹਨਾਂ ਦੀ ਹੋਈ ਤੇ ਹਾਰ ਜਿਹੜੀ ਇੰਦਰਾ ਗਾਂਧੀ ਦੀ ਹੋਈ ਜਿਹੜੀ ਕੀ ਨਵੰਬਰ ਦੇ ਵਿੱਚ ਇੱਕ ਦਰਖਤ ਲੱਗਿਆ ਉਸ ਦਰਖਤ ਨੂੰ ਸਾਰੀ ਦੁਨੀਆ ਨੇ ਦੇਖਦਾ ਵੇਖਿਆ ਭਾਵੇਂ ਉਹਦਾ ਪਰਛਾਵਾਂ ਉਹਦਾ ਅਸਰ ਧਮਕ ਸਾਡੇ ਤੇ ਵੀ ਪਈ ਪਰ ਸਿੱਖਾਂ ਨੇ ਆਪਣੇ ਆਪ ਦੇ ਵਿੱਚ ਇਤਿਹਾਸ ਸਿਰਜਿਆ ਜਿਹੜਾ ਕਿ ਜਿਉਂਦਾ ਇਤਿਹਾਸ ਹੈ